ਮੈਂ ਦੀਪ, ਅੱਜ ਆਪਾਂ ਫਿਰ ਤੋਂ ਇੱਕ ਨਵੇਂ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਸੋ ਆਪਣਾ ਅੱਜ ਦਾ ਵਿਸ਼ਾ ਹੈਗਾ ਵਾ, ਮਾਨਸਿਕ ਤੌਰ ਤੇ ਕਮਜ਼ੋਰ ਲੋਕ ਨੇ ਜੋ ਆਪਣੀ ਗੱਲ ਕਿਸੇ ਦੂਸਰੇ ਨੂੰ ਖੁੱਲ੍ਹ ਕੇ ਨਹੀਂ ਕਹਿ ਸਕਦੇ ਔਰ ਆਪਣੇ ਅੰਦਰ ਹੀ ਅੰਦਰ ਦੁਖੀ ਹੁੰਦੇ ਰਹਿੰਦੇ ਨੇ, ਕਿ ਉਹਨਾਂ ਨੂੰ ਹਮੇਸ਼ਾ ਇਹੀ ਲੱਗਦਾ ਰਹਿੰਦਾ ਕਿ ਮੇਰੀ ਗੱਲ ਕਹਿਣ ਦੇ ਨਾਲ ਕਿਸੇ ਦੂਜੇ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਦੂਸਰੇ ਨੂੰ ਕੋਈ ਦੁੱਖ ਨਾ ਹੋਵੇ। ਇਸ ਲਈ ਉਹ ਕੀ ਕਰਦੇ ਨੇ ਕਿ ਆਪਣੇ ਆਪ ਨੂੰ ਅੰਦਰ ਹੀ ਅੰਦਰ ਤੋਂ ਹਰਟ ਕਰਦੇ ਰਹਿੰਦੇ ਨੇ, ਦੁਖੀ ਹੁੰਦੇ ਰਹਿੰਦੇ ਨੇ। ਸੋ ਅੱਜ ਆਪਾਂ ਇਸ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ ਤੇ ਇਹਨਾਂ ਦੇ ਹੱਲ ਵੀ ਦੱਸਾਂਗੇ ਕਿ ਤੁਸੀਂ ਮਾਨਸਿਕ ਤੌਰ ਤੇ ਜੋ ਲੋਕ ਕਮਜ਼ੋਰ ਨੇ ਉਹ ਆਪਣੇ ਆਪ ਨੂੰ ਮਜ਼ਬੂਤ ਕਿਵੇਂ ਬਣਾ ਸਕਦੇ ਨੇ। ਸੋ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜ਼ਿੰਦਗੀ ਵਿੱਚ ਹਰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਦਾ ਦੇਖੋ, ਪਰ ਮਜ਼ਬੂਤ ਉਹ ਨਹੀਂ ਹੁੰਦਾ ਜੋ ਕਦੇ ਡਿੱਗਦਾ ਨਹੀਂ। ਮਜ਼ਬੂਤ ਉਹ ਹੁੰਦਾ ਜੋ ਹਰ ਵਾਰ ਡਿੱਗ ਕੇ ਫਿਰ ਤੋਂ ਖੜਾ ਹੋ ਜਾਂਦਾ ਹੈ। ਆਪਣੇ ਆਪ ਨੂੰ ਮਜ਼ਬੂਤ ਬਣਾਉਣ ਦਾ ਮਤਲਬ ਸਿਰਫ ਸਰੀਰ ਨਾਲ ਨਹੀਂ, ਸੋਚ ਨਾਲ ਵੀ ਹੁੰਦਾ ਵਾ। ਜ਼ਰੂਰੀ ਨਹੀਂ ਕਿ ਤੁਸੀਂ ਸਰੀਰ ਦੇ ਫਿਜ਼ੀਕਲ ਤੌਰ ਤੇ ਮਜ਼ਬੂਤ ਹੋ, ਪਰ ਕਈ ਮੈਂ ਐਵੇਂ ਤੇ ਕਈ ਲੋਕ ਵੇਖੇ ਨੇ ਜਿਹੜੇ ਫਿਜ਼ੀਕਲੀ ਤਾਂ ਬਹੁਤ ਹੀ ਜ਼ਿਆਦਾ ਸਟਰੋਂਗ ਹੋਣਗੇ, ਪਰ ਉਹਨਾਂ ਦੀ ਜਿਹੜੀ ਸੋਚ ਏ ਉਹ ਇੰਨੀ ਡਰਪੋਕ ਹੁੰਦੀ ਏ, ਉਹ ਆਪਣੀ ਨਿੱਕੀ ਜਿਹੀ ਗੱਲ ਨੂੰ ਵੀ ਖੁੱਲ੍ਹ ਕੇ ਦੂਸਰਿਆਂ ਦੇ ਅੱਗੇ ਨਹੀਂ ਕਰ ਸਕਦੇ ਹੁੰਦੇ। ਉਹਨਾਂ ਨੂੰ ਹਮੇਸ਼ਾ ਇਹੀ ਲੱਗਦਾ ਰਹਿੰਦਾ ਕਿ ਮੇਰੇ ਇਹ ਗੱਲ ਕਹਿਣ ਨਾਲ ਕਿਸੇ ਦੂਸਰੇ ਨੂੰ ਬੁਰਾ ਬੁਰਾ ਨਾ ਲੱਗ ਜੇ, ਜਾਂ ਮੈਂ ਇਹ ਗੱਲ ਕਵਾਂਗਾ ਪਤਾ ਨਹੀਂ ਕੀ ਹੋ ਜਾਏਗਾ ਮੇਰੀ ਗੱਲ ਦੇ ਨਾਲ, ਜਾਂ ਮੈਂ ਕੁਛ ਹੋਰ ਕਹਿਣ ਦੀ ਕੋਸ਼ਿਸ਼ ਕਰਾਂਗਾ ਅਗਲਾ ਕੋਈ ਇਹਦਾ ਗਲਤ ਮੀਨਿੰਗ ਨਾ ਕੱਢ ਕੇ ਲੈ ਜੇ। ਉਹ ਬਹੁਤ ਹੀ ਜ਼ਿਆਦਾ ਮੈਂਟਲੀ ਮਤਲਬ ਬਹੁਤ ਜ਼ਿਆਦਾ ਹਰਸ਼ ਹੁੰਦੇ ਰਹਿੰਦੇ ਨੇ ਉਹ ਲੋਕ, ਤੇ ਆਪਣੀ ਗੱਲ ਕਦੇ ਵੀ ਅੱਗੇ ਸਟਰੋਂਗਲੀ ਨਹੀਂ ਕਹਿ ਸਕਦੇ ਹੁੰਦੇ। ਇਸ ਲਈ ਉਹ ਮੈਂਟਲੀ ਪ੍ਰਿਪੇਅਰ ਨਹੀਂ ਹੁੰਦੇਗੇ, ਸਿਰਫ ਉਹ ਫਿਜ਼ੀਕਲੀ ਸਟਰੋਂਗ ਉਹ ਜ਼ਰੂਰ ਦਿਖਦੇ ਹੁੰਦੇ ਨੇ। ਪਰ ਇਹ ਇਹ ਜਿਹੜੀ ਜਿਵੇਂ ਮੈਂ ਐਵੇਂ ਦੇ ਕਈ ਲੋਕਾਂ ਨੂੰ ਵੀ ਹੋਰ ਵੀ ਵੇਖਿਆ ਵਾ, ਜਿਹੜੇ ਵਾਕਈ ਉਹਨਾਂ ਦੀ ਬਾਡੀ ਵਗੈਰਾ ਵੇਖਣ ਨੂੰ ਤਾਂ ਐਂ ਲੱਗਦੇ ਹੁੰਦੇ ਨੇ ਕਿ ਜਿਵੇਂ ਬੜੇ ਵਧੀਆ ਨੇ ਹਨਾ, ਬਟ ਜਦੋਂ ਉਹਨਾਂ ਨੂੰ ਤੁਸੀਂ ਉਹਨਾਂ ਨਾਲ ਪੰਜ ਦਸ ਮਿੰਟ ਗੱਲਬਾਤ ਕਰਕੇ ਵੇਖੋਗੇ, ਤੁਹਾਨੂੰ ਉਹਨਾਂ ਦੇ ਵਿੱਚ ਬਿਲਕੁਲ ਬੋਰਿੰਗ ਔਰ ਟੋਟਲੀ ਐਵੇਂ ਦੇ ਉਹ ਲੋਕ ਲੱਗਣਗੇ ਜਿਵੇਂ ਇਹਨਾਂ ਨੂੰ ਕੋਈ ਨੌਲੇਜ ਹੀ ਨਹੀਂ ਹੁੰਦੀ, ਠੀਕ ਹੈ ਨਾ। ਉਹਨਾਂ ਦੀ ਤੁਸੀਂ ਇਸ ਲਈ ਅੱਜ ਕੱਲ੍ਹ ਜਿਹੜੇ ਲੋਕ ਨੇ ਨਾ ਜ਼ਿਆਦਾਤਰ ਫਿਜ਼ੀਕਲ ਨੂੰ ਵੇਖ ਕੇ ਜੱਜ ਕਰਨ ਲੱਗ ਜਾਂਦੇ ਨੇ, ਪਰ ਉਹਨਾਂ ਬੰਦਾ ਉਹਨਾਂ ਦੇ ਅੰਦਰ ਜਿਹੜੀ ਮੈਂਟਲੀ ਅਪਸੈਟ ਹੁੰਦੀ ਉਹ ਬਹੁਤ ਜ਼ਿਆਦਾ ਵਧੀ ਹੁੰਦੀ ਹੈ। ਉਹ ਦੁਨੀਆ ਨੂੰ ਆਪਣੀ ਅਲੱਗ ਹੀ ਨਜ਼ਰੀਏ ਨਾਲ ਦੇਖਦੇ ਹੁੰਦੇ ਨੇ। ਕਹਿੰਦੇ ਵੀ ਜੋ ਬੰਦਾ ਆਪਣੇ ਦੁੱਖਾਂ ਨੂੰ ਨਾ ਆਪਣੀ ਕਮਜ਼ੋਰੀ ਬਣਾ ਲੈਂਦਾ ਹੈ, ਉਹ ਕਦੇ ਵੀ ਅੱਗੇ ਨਹੀਂ ਵੱਧ ਸਕਦਾ। ਜੋ ਬੰਦਾ ਹਰ ਦੁੱਖ ਤੋਂ ਕੋਈ ਸਬਕ ਲੈ ਜਾਂਦਾ ਹੈ, ਉਹ ਦੁਨੀਆ ਵਿੱਚ ਆਪਣਾ ਨਾਮ ਜ਼ਰੂਰ ਕੋਈ ਨਾ ਕੋਈ ਬਣਾ ਕੇ ਜ਼ਰੂਰ ਜਾ ਲੰਘਦਾ ਵਾ। ਯਾਦ ਰੱਖੋ ਹਮੇਸ਼ਾ, ਜ਼ਿੰਦਗੀ ਤੁਹਾਡੇ ਨਾਲ ਏ, ਨਹੀਂ ਤੁਹਾਡੇ ਅੰਦਰ ਏ, ਠੀਕ ਹੈ ਨਾ। ਆਪਣੇ ਅੰਦਰ ਹੌਸਲਾ ਪੈਦਾ ਕਰੋ, ਆਪਣੀ ਸੋਚ ਨੂੰ ਵਧੀਆ ਰੱਖੋ ਤੇ ਹਰ ਦਿਨ ਹਰ ਦਿਨ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਜੀਓ। ਸੋਚ ਕੇ ਚੱਲੋ ਕਿ ਅੱਜ ਮੈਂ ਸਵੇਰੇ ਇਹ ਕੰਮ ਹੈ ਤੇ ਮੈਂ ਸਾਰੇ ਦਿਨ ਦੇ ਵਿੱਚ ਇਹ ਕੰਮ ਕਰਨੇ ਨੇ। ਆਪਣੀ ਸੋਚ ਵਧੀਆ ਕਰੋ। ਅਗਰ ਤੁਸੀਂ ਵਧੀਆ ਸੋਚੋਗੇ ਤਾਂ ਤੁਸੀਂ ਉਸ ਚੀਜ਼ ਨੂੰ ਜ਼ਰੂਰ ਕਰ ਪਾਓਗੇ। ਕਿਸੇ ਤੇ ਨਿਰਭਰ ਨਾ ਰਹੋ, ਆਪਣੇ ਫੈਸਲੇ ਖੁਦ ਲਓ ਤੇ ਆਪਣਾ ਰਸਤਾ ਖੁਦ ਬਣਾਓ। ਪਤਾ ਮੈਂ ਨਾ ਐਵੇਂ ਦੇ ਉਹ ਲੋਕ ਵੀ ਵੇਖੇ ਨੇ ਜਿਹੜੇ ਨਾ ਆਪਣੇ ਨਿੱਕੇ ਨਿੱਕੇ ਫੈਸਲੇ ਵੀ ਨਾ ਉਹ ਨਹੀਂ ਕਰ ਪਾਉਂਦੇ। ਉਹਨਾਂ ਨੂੰ ਐਵੇਂ ਹੁੰਦਾ ਕਿ ਮੈਂ ਕੋਈ ਅਗਰ ਆਪਣੀ ਲਾਈਫ ਦਾ ਕੋਈ ਡਿਸੀਜਨ ਵੀ ਲੈਣਾ ਨਾ, ਤਾਂ ਉਹਨਾਂ ਨੂੰ ਹਮੇਸ਼ਾ ਇਹ ਹੁੰਦਾ ਕਿ ਕੋਈ ਹੋਰ ਆ ਕੇ ਮੇਰੀ ਹੈਲਪ ਕਰੇ। ਉਹ ਹਮੇਸ਼ਾ ਇਹ ਸੋਚਦੇ ਰਹਿੰਦੇ ਕਿ ਮੈਂ ਆਪਣੀ ਲਾਈਫ ਦਾ ਕਿਤੇ ਕੋਈ ਗਲਤ ਡਿਸੀਜਨ ਨਾ ਲੈ ਲਾਂ ਜਾਂ ਮੇਰੇ ਤੋਂ ਕੋਈ ਗਲਤੀ ਨਾ ਹੋ ਜੇ, ਠੀਕ ਹੈ ਨਾ? ਜਾਂ ਉਹ ਲੋਕ ਵੇਖ ਲਓ ਜਿਹੜੇ ਕਿ ਆਫਟਰ ਮੈਰਿਜ ਵੀ ਆਪਣੇ ਪੇਰੈਂਟਸ ਤੇ ਡਿਪੈਂਡ ਰਹਿੰਦੇ ਨੇ। ਮੈਂ ਉਹ ਲੋਕ ਵੀ ਵੇਖੇ ਨੇ ਜਿਹੜੇ ਪੰਜਾਹ ਪੰਜਾਹ ਸੱਠ ਸੱਠ ਸਾਲ ਦੇ ਵੀ ਹੋ ਗਏ ਨੇ, ਠੀਕ ਹੈ ਨਾ, ਉਹ ਹੋ ਜਾਂਦੇ ਨੇ, ਪਰ ਉਹ ਆਪਣੀ ਜਿੰਨਾ ਵੀ ਕੋਈ ਡਿਸੀਜਨ ਲੈਣਾ ਹੋਵੇ ਤਾਂ ਆਪਣੇ ਮਾਂ-ਬਾਪ ਦੇ ਉੱਪਰ ਨਿਰਭਰ ਰਹਿੰਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਮੈਂ ਜੋ ਡਿਸੀਜਨ ਲਾਂਗਾ, ਇਹਦੇ ਨਾਲ ਕਿਤੇ ਘਰ ਦੇ ਵੱਡੇ ਗਲਤ ਨਾ ਮੰਨ ਜਾਣ ਜਾਂ ਕੋਈ ਹੋਰ ਨਾ ਗਲਤ ਮੰਨ ਜੇ। ਮੈਂ ਇਹ ਨਹੀਂ ਆਂਹਦੀ ਕਿ ਆਪਣੇ ਪੇਰੈਂਟਸ ਦੀ ਰਿਸਪੈਕਟ ਨਾ ਕਰੋ, ਕਰੋ, ਪਰ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਆਪਣੇ ਡਿਸੀਜਨ ਖੁਦ ਲੈਣਾ ਸਿੱਖੋ। ਹਮੇਸ਼ਾ ਹਰ ਟਾਈਮ ਕਿਸੇ ਉੱਪਰ ਦੂਜੇ ਦੇ ਉੱਪਰ ਨਿਰਭਰ ਰਹਿਣਾ ਕਿ ਮੇਰਾ ਕੋਈ ਇਹ ਕੰਮ ਕਰਕੇ ਦਊਗਾ, ਮੈਨੂੰ ਕੋਈ ਇਹ ਕਰਕੇ ਦਊਗਾ, ਇਹ ਬਹੁਤ ਗਲਤ ਗੱਲ ਹੈ। ਇਹਦੇ ਨਾਲ ਤੁਸੀਂ ਆਪਣੇ ਆਪ ਤੇ ਮੈਂਟਲੀ ਪ੍ਰਿਪੇਅਰ ਕਦੇ ਵੀ ਨਹੀਂ ਹੋ ਸਕੋਗੇ ਤੇ ਨਾ ਹੀ ਤੁਹਾਨੂੰ ਦੁਨੀਆਂਦਾਰੀ ਦੀ ਕਦੀ ਸਮਝ ਆਏਗੀ ਕਿ ਕੀ ਸਹੀ ਹੈ ਤੇ ਕੀ ਗਲਤ ਹੈ। ਇਸ ਲਈ ਨਿੱਕੇ ਨਿੱਕੇ ਫੈਸਲੇ ਕਰਨੇ ਆਪ ਸਿੱਖੋ, ਸਹੀ ਔਰ ਗਲਤ ਦੀ ਪਛਾਣ ਕਰਨੀ ਖੁਦ ਨੂੰ ਸਿੱਖੋ, ਠੀਕ ਹੈ ਨਾ? ਜ਼ਿੰਦਗੀ ਕਿਸੇ ਦੀ ਵੀ ਆਸਾਨ ਨਹੀਂ ਹੁੰਦੀ। ਤੁਹਾਨੂੰ ਜੇ ਲੱਗਦਾ ਨਾ ਕਿ ਮੇਰੀ ਲਾਈਫ ਦੇ ਵਿੱਚ ਬੜੇ ਦੁੱਖ ਨੇ, ਉਹ ਸਾਰਿਆਂ ਦੀ ਲਾਈਫ ਦੇ ਵਿੱਚ ਹੈ, ਕਿਉਂਕਿ ਆਪਾਂ ਨੂੰ ਵੇਖਣ ਨੂੰ ਹੀ ਲੱਗਦਾ ਹੁੰਦਾ ਕਿ ਮੈਂ ਜਿੰਨਾ ਦੁਖੀ ਹਾਂ, ਪਤਾ ਨਹੀਂ ਉਹ ਦੂਸਰਾ ਕਿੰਨਾ ਕੁ ਸੁਖੀ। ਉਹ ਹੋ ਸਕਦਾ ਕਿ ਉਹਨੇ ਜੋ ਸਾਹਮਣੇ ਤੁਹਾਨੂੰ ਚੀਜ਼ ਸ਼ੋਅ ਕਰ ਰਿਹਾ, ਉਹ ਅਸਲ ਦੇ ਵਿੱਚ ਹੋਵੇ ਹੀ ਨਾ। ਪੰਜ ਦਸ ਮਿੰਟ ਦੀ ਕਿਸੇ ਦੀ ਤੁਸੀਂ ਕੋਈ ਚੀਜ਼ ਵੇਖ ਕੇ ਆਪਣੇ ਆਪ ਦੀ ਸਾਰੀ ਸਹੀ ਚੀਜ਼ ਨੂੰ ਖਰਾਬ ਨਾ ਕਰਿਆ ਕਰੋ। ਜ਼ਿੰਦਗੀ ਕਿਸੇ ਲਈ ਵੀ ਆਸਾਨ ਨਹੀਂ ਹੁੰਦੀ। ਹਰ ਕਿਸੇ ਦੇ ਅੰਦਰ ਕੋਈ ਲੜਾਈਆਂ, ਕੋਈ ਦਰਦ ਔਰ ਅਣਕਹੀਆਂ ਕਹਾਣੀਆਂ ਜ਼ਰੂਰ ਹੁੰਦੀਆਂ ਨੇ, ਪਰ ਜੇ ਕੋਈ ਫਰਕ ਪੈਂਦਾ ਹੈ ਤਾਂ ਉਹ ਸਿਰਫ ਇਸ ਗੱਲ ਨਾਲ ਕਿ ਅਸੀਂ ਹਾਲਾਤਾਂ ਦਾ ਸਾਹਮਣਾ ਕਿਵੇਂ ਕਰਨਾ ਵਾ, ਠੀਕ ਹੈ ਨਾ? ਮਜ਼ਬੂਤ ਬੰਦਾ ਉਹ ਨਹੀਂ ਹੁੰਦਾ ਜੋ ਕਦੇ ਰੋਂਦਾ ਨਹੀਂ, ਮਜ਼ਬੂਤ ਉਹ ਹੁੰਦਾ ਜੋ ਰੋ ਕੇ ਵੀ ਅੱਗੇ ਵੱਧ ਜਾਂਦਾ। ਉਹ ਜਾਣਦਾ ਕਿ ਰੋਣਾ ਕਮਜ਼ੋਰੀ ਨਹੀਂ ਹੁੰਦਾ, ਇਹ ਵੀ ਇੱਕ ਤਾਕਤ ਹੀ ਹੈ ਜਿਹੜੀ ਦਿਲ ਦਾ ਬੋਝ ਹਲਕਾ ਕਰਦੀ ਤੇ ਹਰ ਅੰਦਰ ਦੀ ਜਿਹੜੀ ਅੱਗ ਹੈ ਉਹਨੂੰ ਹੋਰ ਤੇਜ਼ ਕਰਦੀ। ਜਦੋਂ ਕਿਤੇ ਤੁਹਾਡਾ ਮਨ ਕਰੇ ਨਾ ਕਿ ਮੈਂ ਬਹੁਤ ਅਪਸੈਟ ਹੈ, ਤਾਂ ਰੋ ਲੈਣਾ ਚਾਹੀਦਾ ਕਿ ਰੋਣਾ ਕੋਈ ਮਾੜੀ ਗੱਲ ਨਹੀਂ ਹੈ, ਕੋਈ ਕਮਜ਼ੋਰੀ ਨਹੀਂ ਹੈ। ਇਹਦੇ ਨਾਲ ਤੁਹਾਡਾ ਮਨ ਹਲਕਾ ਹੋਊਗਾ, ਅੰਦਰ ਦੇ ਜੋ ਵਲਵਲੇ ਨੇ ਉਹ ਅੱਥਰੂ ਬਣ ਕੇ ਤੁਹਾਡੇ ਬਾਹਰ ਨਿਕਲ ਜਾਣਗੇ। ਆਪਣੇ ਆਪ ਨੂੰ ਮਜ਼ਬੂਤ ਬਣਾਓ ਕਈ, ਕਿਉਂਕਿ ਹਮੇਸ਼ਾ ਕਿੰਨਾ ਕੁ ਟਾਈਮ ਕਿਸੇ ਦੇ ਉੱਪਰ ਨਿਰਭਰ ਰਹੋਗੇ ਤੁਸੀਂ? ਵੇਖੋ, ਮੈਂ ਕੁਝ ਪੁਆਇੰਟ ਨੋਟ ਕੀਤੇ ਨੇ, ਇਹ ਤੇ ਹੈਗੀਆਂ ਸੀ। ਵੇਖੋ, ਜਿਹੜੇ ਆਪਾਂ ਗੱਲਾਂ ਕੀਤੀਆਂ ਨੇ, ਇਹ ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਲੋਕ ਹੁੰਦੇ ਨੇ, ਜਿਹੜੇ ਆਪਣੇ ਫੈਸਲੇ ਖੁਦ ਨਹੀਂ ਕਰ ਸਕਦੇਗੇ, ਹਮੇਸ਼ਾ ਦੂਜਿਆਂ ਤੋਂ ਡਰਦੇ ਹੀ ਰਹਿੰਦੇ ਨੇ, ਡਰਦੇ ਹੀ ਰਹਿੰਦੇ ਨੇ। ਉਹ ਚਾਰ ਰਿਸ਼ਤੇਦਾਰੀ ਦੇ ਵਿੱਚ ਵੀ ਬੈਠੇ ਹੋਣਗੇ ਨਾ, ਹਮੇਸ਼ਾ ਚੁੱਪ ਜਿਹੇ ਕਰਕੇ ਬੈਠੇ ਰਹਿਣਗੇ ਵੀ ਕਿਤੇ ਮੇਰੇ ਤੋਂ ਕੋਈ ਗੱਲ ਗਲਤ ਨਾ ਕਹੀ ਜਾਵੇ। ਜੇ ਚਾਰ ਬੰਦਿਆਂ ਦੇ ਵਿੱਚ ਕੋਈ ਬੰਦਾ ਗਲਤ ਗੱਲ ਵੀ ਕਿਸੇ ਪ੍ਰਤੀ ਕਰਦਾ ਪਿਆ ਨਾ, ਉੱਥੇ ਵੀ ਉਹ ਚੁੱਪ ਰਹਿਣਗੇ, ਆਪਣੀ ਰਾਏ ਦੇਣਗੇ ਨਹੀਂ, ਹਾਂ ਹਾਂ ਕਰੇ। ਜੇ ਉਹਨਾਂ ਨੇ ਕੋਈ ਗਲਤ ਕੰਮ ਕਹਿ ਦੇਣਾ ਵਾ, ਤਾਂ ਵੀ ਉਹਨਾਂ ਨੇ ਕਹਿਣਾ ਠੀਕ ਹੈ, ਠੀਕ ਹੈ। ਅਗਰ ਕੋਈ ਉਹਨਾਂ ਨੂੰ ਸਹੀ ਕੰਮ ਕਹਿਣਗੇ, ਤਾਂ ਵੀ ਕਹਿਣਗੇ ਠੀਕ ਹੈ, ਠੀਕ ਹੈ। ਮਤਲਬ ਇਹੋ ਜਿਹੇ ਲੋਕ ਨਾ ਮਤਲਬ ਆਪਣੇ ਆਪ ਨੂੰ ਪ੍ਰਿਪੇਅਰ ਨਹੀਂ ਬਣਾ ਸਕਦੇ ਕਦੇ ਵੀ। ਸੋ ਇਹਨਾਂ ਨੂੰ ਆਪਣੇ ਆਪ ਨੂੰ ਮਜ਼ਬੂਤ ਬਣਾਉਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਨਾ ਆਪਣੀ ਸੋਚ ਬਦਲਣੀ ਪਏਗੀ। ਜ਼ਿੰਦਗੀ ਵਿੱਚ ਸਭ ਕੁਝ ਆਪਣੇ ਤਰੀਕੇ ਨਾਲ ਨਹੀਂ ਹੁੰਦਾ, ਪਰ ਆਪਣੀ ਸੋਚ ਨਾਲ ਤੁਸੀਂ ਹਰ ਹਾਲਾਤ ਨੂੰ ਆਪਣੇ ਹੱਕ ਵਿੱਚ ਜ਼ਰੂਰ ਕਰ ਸਕਦੇ ਹੋ। ਹਮੇਸ਼ਾ ਪੋਜ਼ਿਟਿਵ ਸੋਚਿਆ ਕਰੋ, ਕਦੇ ਵੀ ਨੈਗੇਟਿਵ ਨਾ ਸੋਚਿਆ ਕਰੋ। ਨੈਗੇਟਿਵ ਸੋਚਣ ਦੇ ਨਾਲ ਕੁਝ ਨਹੀਂ ਹੋਣਾ, ਹਮੇਸ਼ਾ ਪੋਜ਼ਿਟਿਵ ਸੋਚੋਗੇ ਤਾਂ ਅੱਗੇ ਵਧੋਗੇ।
ਕਿਸੇ ਤੇ ਨਿਰਭਰ ਨਾ ਰਹੋ। ਦੂਜੀ ਪੁਆਇੰਟ ਹੈ, ਕਿਸੇ ਤੇ ਡਿਪੈਂਡ ਨਾ ਰਹੋ, ਠੀਕ ਹੈ ਨਾ? ਦੁਨੀਆ ਉਦੋਂ ਤੱਕ ਹੀ ਤੁਹਾਡੀ ਹੀ ਹੈ ਜਦੋਂ ਤੱਕ ਤੁਸੀਂ ਆਪਣੇ ਪੈਰਾਂ ਤੇ ਨਹੀਂ ਖੜੇ ਹੁੰਦੇ। ਜਦੋਂ ਤੱਕ ਤੁਸੀਂ ਦੂਜਿਆਂ ਤੋਂ ਉਮੀਦ ਰੱਖਦੇ ਹੋ, ਉਦੋਂ ਤੱਕ ਤੁਸੀਂ ਕਦੇ ਆਜ਼ਾਦ ਨਹੀਂ ਹੋ ਸਕਦੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਆਪਣੇ ਫੈਸਲੇ ਖੁਦ ਲੈਣਾ ਸਿੱਖੋ, ਦੂਜਿਆਂ ਦੇ ਡਿਪੈਂਡ ਹੋਣਾ ਛੱਡ ਦਿਓ। ਆਪਣਾ ਗੋਲ ਨਿਰਧਾਰਤ ਕਰ ਲਓ, ਆਪਣਾ ਕੋਈ ਏਮ ਰੱਖੋ ਕਿ ਮੈਂ ਇਸ ਚੀਜ਼ ਵੱਲ ਇਹ ਚੀਜ਼ ਕਰਨਾ ਤੇ ਉਸੇ ਵਿੱਚ ਹੀ ਆਪਣਾ ਸਾਰਾ ਜ਼ੋਰ ਲਾਓ। ਮੰਨ ਲਓ ਜੇ ਕਿਸੇ ਨੇ ਕੋਈ ਟੀਚਰ ਬਣਨਾ ਤਾਂ ਤੁਸੀਂ ਪੜ੍ਹਾਈ ਵਿੱਚ ਪੂਰਾ ਜ਼ੋਰ ਲਾ ਦਿਓ। ਜੇ ਕਿਸੇ ਨੇ ਕੋਈ ਟੇਲਰ ਬਣਨਾ ਤਾਂ ਤੁਸੀਂ ਸਟਿਚਿੰਗ ਦੇ ਵਿੱਚ ਆਪਣਾ ਇੰਨਾ ਜ਼ੋਰ ਲਾਓ, ਇੰਨਾ ਜ਼ੋਰ ਲਾਓ ਕਿ ਕਾਮਯਾਬੀ ਤੁਹਾਨੂੰ ਮਿਲ ਕੇ ਰਵੇ। ਜ਼ਿੰਦਗੀ ਵਿੱਚ ਬਿਨਾਂ ਮਕਸਦ ਦੇ ਖਾਲੀ ਹੋ ਜਾਂਦੀ। ਜੇ ਜ਼ਿੰਦਗੀ 'ਚ ਕੋਈ ਮਕਸਦ ਨਾ ਨਾ ਰਹਿ ਜਾਏ ਆਪਣਾ, ਕਿ ਆਪਾਂ ਇਹ ਕੋਈ ਗੋਲ ਨਹੀਂ ਹੁੰਦਾ ਆਪਣਾ, ਏਮ ਕੋਈ ਨਹੀਂ ਹੁੰਦਾ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਇਹ ਜ਼ਿੰਦਗੀ ਨਾ ਇੱਕ ਖਾਲੀ ਖਾਲੀ ਲੱਗਦੀ ਹੈ। ਹਰ ਸਵੇਰ ਉੱਠ ਕੇ ਆਪਣੇ ਮਨ ਵਿੱਚ ਇੱਕ ਜਜ਼ਬਾ ਜ਼ਰੂਰ ਰੱਖੋ ਕਿ ਅੱਜ ਮੈਂ ਕੁਝ ਵੱਖਰਾ ਕਰਨਾ ਹੈ। ਹਰ ਛੋਟੀ ਜਿੱਤ ਨੂੰ ਜ਼ਰੂਰ ਮਨਾਓ, ਕਿਉਂਕਿ ਇਹ ਛੋਟੇ ਛੋਟੇ ਜਿੱਤਾਂ ਹੀ ਵੱਡੀ ਸਫਲਤਾ ਦੇ ਇੱਕ